Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਜੀ ਸਵੇਰ ਦਾ ਸਾਢੇ ਅੱਠ ਨੌ ਵਜੇ ਦਾ ਹੈ ਤੇ ਹਸਬੰਡ ਨੇ ਜਾਣਾ ਸੀ ਕਿਤੇ ਤੇ ਉਹਨਾਂ ਨੂੰ ਮੈਂ ਚੜਾਉਣ ਗਈ ਸੀ ਤੇ ਉਹਨਾਂ ਨੂੰ ਚੜਾ ਕੇ ਰਸਤੇ 'ਚ ਮੈਂ ਆ ਰਹੀ ਸੀ ਤੇ ਉੱਥੇ ਮੈਂ ਦੇਖਿਆ ਸਾਗ ਵਾਲਾ ਤੇ ਸਾਗ ਮੈਂ ਲੈ ਲਿਆ। ਸਾਗ ਦੀਆਂ ਗੁੱਛੀਆਂ ਲਈਆਂ ਸੀ ਮੈਂ ਪੰਜ, ਗੰਦਲਾਂ ਵਾਲਾ ਸਾਗ ਸੀਗਾ। ਦੋ ਬਾਥੂ ਦੀਆਂ ਲੈ ਲਈਆਂ, ਦੋ ਪਾਲਕ ਦੀਆਂ ਲੈ ਲਈਆਂ, ਇੱਕ ਮੈਂ ਲੈ ਲਈ ਮੇਥੀ ਦੀ ਤੇ ਬਾਕੀ ਹੋਰ ਆਲੂ ਵਗੈਰਾ ਸੀ, ਰੈੱਡ ਆਲੂ ਸੀ ਉੱਥੇ ਪਏ ਤੇ ਉਹ ਵੀ ਮੈਂ ਲੈ ਆਈ। ਥੋੜ੍ਹੇ ਮਹਿੰਗੇ ਹੁੰਦੇ ਪਰ ਬਹੁਤ ਵਧੀਆ ਹੁੰਦੇ ਉਹ, ਕਾਫੀ ਦਿਨਾਂ ਤੋਂ ਮੈਨੂੰ ਮਿਲੇ ਨਹੀਂ ਸੀਗੇ ਕਿਉਂਕਿ ਨਾ ਤਾਂ ਉਹ ਮਿੱਠੇ ਹੁੰਦੇ ਆ ਤੇ ਬਹੁਤ ਵਧੀਆ ਸਬਜ਼ੀ ਬਣਦੀ ਉਹਦੀ। ਤੇ ਇੱਥੇ ਮੈਂ ਸਾਰੇ ਗੰਦਲਾਂ ਜਿਹੜੀਆਂ ਕੱਢ ਕੇ ਸਾਗ ਨੂੰ ਸਾਫ਼ ਕਰ ਲਿਆ ਤੇ ਸਾਗ ਥੋੜ੍ਹਾ ਮਹਿੰਗਾ ਹੀ ਮਿਲਿਆ ਸੀਗਾ ਤੇ ਇਹਨੂੰ ਚੰਗੀ ਤਰ੍ਹਾਂ ਨਮਕ ਪਾ ਕੇ ਮੈਂ ਧੋ ਲਿਆ। ਇਹ ਮੇਥੀ, ਬਾਥੂ, ਪਾਲਕ ਇਹ ਚੱਕ ਕੇ ਇਹ ਵੀ ਮੈਂ ਸਾਰੇ ਧੋ ਲਏ ਨਮਕ ਪਾ ਕੇ। ਤੇ ਉਂਝ ਵੈਸੇ ਸਾਗ ਸਾਫ਼ ਸੁਥਰਾ ਹੀ ਸੀਗਾ, ਪਰ ਮੈਨੂੰ ਹੁੰਦਾ ਕਿ ਕਿਤੇ ਕੋਈ ਸਪਰੇਅ ਵਗੈਰਾ ਨਾ ਕੀਤੀ ਹੋਵੇ ਤੇ ਨਮਕ ਪਾ ਕੇ ਮੈਂ ਉਹਨੂੰ ਅੱਛੀ ਤਰ੍ਹਾਂ ਧੋ ਲੈਂਦੀ ਹਾਂ। ਧੋ ਕੇ ਤੇ ਫਿਰ ਮੈਂ ਇਹਨੂੰ ਥੋੜ੍ਹਾ ਚਿਰ ਲਈ ਮੈਂ ਰੱਖ ਦੂੰਗੀ ਧੁੱਪ 'ਚ, ਥੋੜ੍ਹਾ ਜਿੰਨਾ ਕਿ ਸੁੱਕ ਜੇ, ਨਾਲੇ ਪਾਣੀ ਨਿਚੜ ਜੇ। ਤੇ ਇਸ ਤੋਂ ਬਾਅਦ ਜਿਹੜੇ ਅਗਲੇ ਕੰਮ ਕਰਨੇ ਸੀਗੇ, ਇੱਥੇ ਅਜੇ ਮੈਂ ਬ੍ਰੇਕਫਾਸਟ ਵਗੈਰਾ ਕੁਛ ਨਹੀਂ ਸੀ ਬਣਾਇਆ। ਤੇ ਜਿਹੜੇ ਨਵੇਂ ਆਲੂ ਲਿਆਂਦੇ ਸੀ ਰੈੱਡ ਵਾਲੇ, ਵਰਿਆਮ ਕਹਿੰਦਾ ਆਲੂ ਮੰਮਾ ਅੱਜ ਰੈੱਡ ਆਲੂ, ਤੇ ਮੈਂ ਕਿਹਾ ਅੱਜ ਰੈੱਡ ਆਲੂ ਦੇ ਤੈਨੂੰ ਪਰੌਂਠੇ ਬਣਾ ਕੇ ਦੇਣੇ ਆ। ਤੇ ਫਿਰ ਉਬਲਣੇ ਰੱਖ ਦਿੱਤੇ ਸੀ। ਮੇਰੀ ਆਈ ਸੀ ਭਾਂਜੇ ਦੀ ਵਹੁਟੀ ਤੇ ਉਹ ਨਾਲ ਵਿਚਾਰੀ ਹੈਲਪ ਕਰਾ ਸੀ ਕਰਾ ਰਹੀ ਹੈ। ਉਹਨੇ ਅੱਜ ਮੇਰੀ ਸਾਰੀ ਹੀ ਰਿਕਾਰਡਿੰਗ ਉਹਨੇ ਕੀਤੀ ਆ ਤੇ ਨਹੀਂ ਤਾਂ ਮੈਂ ਉਹ ਲਗਾ ਕੇ ਸਟੈਂਡ ਫਿਰ ਬਣਾਉਂਦੀ ਹੁੰਦੀ ਹਾਂ, ਪਰ ਉਹਨੇ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਨਾਲ ਲੈ ਲਈਆਂ। ਇੱਥੇ ਮੈਂ ਰੱਖ ਦਿੱਤਾ ਸਾਗ ਜੀ ਧੋ ਕੇ। ਪਹਿਲਾਂ ਸਭ ਤੋਂ ਪਹਿਲਾਂ ਅੱਜ ਸਾਗ ਹੀ ਧੋ ਮਤਲਬ ਸਾਫ਼ ਕੀਤਾ। ਸਾਗ ਨੂੰ ਘੰਟਾ ਮੈਨੂੰ ਲੱਗ ਗਿਆ ਸਾਫ਼ ਕਰਦੀ ਨੂੰ। ਉਸ ਤੋਂ ਬਾਅਦ ਜਿੰਨਾ ਵੀ ਇਹ ਨਿਕਲੇ ਸੀਗੇ ਇਹਦੇ ਪੱਤੇ ਪੁੱਤੇ ਸੀ ਸਾਰੇ, ਇਹ ਮੈਂ ਕਿਹਾ ਚਲੋ ਇਹ ਸੜਕ ਦੇ ਉੱਤੇ ਨਾ ਪਾ ਦਾਂਗੇ, ਕਈ ਵਾਰੀ ਨਾ ਗਾਈਆਂ ਵਗੈਰਾ ਆਉਂਦੀਆਂ ਤੇ ਉਹ ਖਾ ਲੈਣਗੀਆਂ। ਤੇ ਮੈਂ ਲਿਫਾਫੇ 'ਚ ਪਾ ਕੇ ਵਰਿਆਮ ਨੂੰ ਕਿਹਾ ਤੂੰ ਨਾ ਸੜਕ ਦੇ ਸਾਹਮਣੇ ਸਾਡੇ ਉੱਥੇ ਰੱਖ ਆ ਕਿ ਉਹ ਕਈ ਵਾਰੀ ਗਾਈ ਆਉਂਦੀ ਹੈ ਤੇ ਉਹ ਖਾ ਲਏਗੀ, ਕਿ ਕਿਉਂ ਕੂੜੇ 'ਤੇ ਸੁੱਟਣਾ ਹੈ ਨਾ, ਹਰਿਆ ਹੀ ਹੈਗਾ। ਤੇ ਇਹਨੂੰ ਮੈਂ ਇਕੱਠਾ ਕਰ ਲਿਆ। ਉਸ ਤੋਂ ਬਾਅਦ ਅੰਦਰ ਆਲੂ ਉਬਲਣੇ ਰੱਖੇ ਹੋਏ ਸੀਗੇ ਤੇ ਉਹਦੀ ਰੋਟੀ ਬਣਾਵਾਂਗੇ ਅੱਜ ਆਲੂਆਂ ਦੀ, ਤੇ ਅੱਜ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਫਿਰ ਮੈਂ ਸਾਰਾ ਕੰਮ ਕਰਕੇ ਤੇ ਅਗਰ ਚੈਨਲ ਤੇ ਕੋਈ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸਵੇਰੇ ਸਵੇਰੇ ਮੈਂ ਸਬਜ਼ੀ ਲੈ ਆਈ ਸੀ ਸਾਰੇ, ਮੈਂ ਪਿਆਜ਼ ਜਿਹੜੇ ਇਸ ਟੋਕਰੀ 'ਚ ਪਾ ਤੇ ਆਲੂ ਧੋ ਕੇ ਰੱਖ ਲਏ। ਆਲੂ ਦੇਖੋ ਰੈੱਡ ਆ, ਬਹੁਤ ਸੋਹਣੇ ਆਲੂ। ਇਹਨਾਂ ਨੂੰ ਹੁਣ ਮੈਂ ਧੋ ਕੇ ਥੋੜ੍ਹਾ ਜਿਹਾ ਸੁਕਾ ਕੇ ਫੇਰ ਅੰਦਰ ਰੱਖੂੰਗੀ। ਤੇ ਇਹਨਾਂ ਦੀ ਮੈਂ ਸਬਜ਼ੀ ਬਣਾਈ ਰਾਤ ਨੂੰ ਜਿਹੜੀ ਸੀਗੀ, ਉਹ ਵੀ ਬਹੁਤ ਸਵਾਦ ਬਣੀ। ਪਰੌਂਠੇ ਵੀ ਇੰਨੇ ਸਵਾਦ ਬਣੇ ਨਾ, ਮਿੱਠੇ ਮਿੱਠੇ, ਨਹੀਂ ਤਾਂ ਹੁੰਦੇ ਨਾ ਆਲੂ ਦੂਸਰੇ ਲੱਗਦੇ, ਪਹਾੜੀ ਆਲੂ ਵੀ ਲਿਆਓ ਤਾਂ ਉਹ ਵੀ ਮਿੱਠੇ ਲੱਗਦੇ ਆ, ਪਰ ਇਹ ਆਲੂ ਇੰਨੇ ਸੋਹਣੇ ਸੀਗੇ, ਬਹੁਤ ਵਧੀਆ ਸਬਜ਼ੀ ਬਣੀ, ਬਹੁਤ ਵਧੀਆ ਪਰੌਂਠੇ ਬਣੇ, ਕਿ ਬਿਲਕੁਲ ਮਿਠਾਸ ਦਾ ਨਹੀਂ ਸੀਗਾ ਹੈਗਾ। ਤੇ ਇਹ ਸਾਨੂੰ ਪਹਿਲਾਂ ਸਾਡੇ ਕੰਮ ਵਾਲੀ ਜਿਹੜੀ ਸੀਗੀ ਉਹਨੇ ਸਾਨੂੰ ਦੱਸਿਆ ਕਿ ਦੀਦੀ ਤੁਸੀਂ ਰੈੱਡ ਆਲੂ ਲਿਆਇਆ ਕਰੋ। ਪਹਿਲਾਂ ਮੈਨੂੰ ਨਹੀਂ ਸੀ ਇਹਦੇ ਬਾਰੇ ਪਤਾ।
ਕਿਉਂਕਿ ਹਰ ਵੈਰਾਈਟੀਆਂ ਨਵੀਂ ਨਵੀਆਂ ਆਉਂਦੇ ਰਹਿੰਦੇ। ਇੱਥੇ ਆਲੂ ਉਬਲ ਗਏ ਸੀ, ਛਿੱਲ ਦਿੱਤੇ ਸੀਗੇ, ਪਿਆਜ਼ ਵਗੈਰਾ ਕੱਟ ਦਿੱਤੇ ਸੀ ਮੇਰੇ ਸਾਡੀ ਨੂੰਹ ਨੇ। ਤੇ ਇੱਥੇ ਆਲੂ ਵਗੈਰਾ ਮੈਂ ਮੈਸ਼ ਕਰਕੇ ਧਨੀਆ ਪਾ ਤਾ, ਹਰੀ ਮਿਰਚ ਪਾ ਤੀ, ਜੀਰਾ ਪਾ ਤਾ, ਜਵੈਣ ਪਾਈ, ਹਰੀ ਮਿਰਚ ਪਾਈ, ਅਦਰਕ ਪਾਇਆ ਤੇ ਜਿਹੜੇ ਨਮਕ ਪਾ ਦਿੱਤਾ, ਸਾਰੇ ਮਸਾਲੇ ਪਾ ਕੇ ਚੰਗੀ ਤਰ੍ਹਾਂ। ਤੇ ਇੱਥੇ ਬਣਾਉਣ ਲੱਗੀ ਮੈਂ ਆਲੂ ਵਾਲੇ ਪਰੌਂਠੇ। ਤੇ ਮੈਨੂੰ ਕਹਿ ਰਹੀ ਸੀ, ਕਹਿੰਦੀ ਮਾਸੀ ਜੀ ਤੁਸੀਂ ਆਲੂ ਵਾਲੇ ਪਰੌਂਠੇ ਵੱਡੇ ਬਣਾਉਂਦੇ ਹੋ, ਛੋਟੇ ਛੋਟੇ ਬਣਾਇਓ ਮੇਰੇ ਵਾਸਤੇ, ਮੇਰੇ ਤੋਂ ਖਾਧਾ ਨਹੀਂ ਜਾਣਾ, ਕਿਉਂਕਿ ਮੈਂ ਪ੍ਰਸ਼ਾਦਾ ਬਣਾਉਂਦੀ ਹਾਂ ਭਾਰਾ। ਕਿ ਪਹਿਲਾਂ ਮੈਂ ਛੋਟੇ ਹੀ ਬਣਾਉਂਦੀ, ਪਰ ਮੇਰੇ ਹਸਬੈਂਡ ਨਹੀਂ ਲਾਈਕ ਕਰਦੇ, ਮੇਰੇ ਮੰਮੀ ਮਦਰ ਇਨ ਲੋ ਵੀ ਨਹੀਂ ਲਾਈਕ ਕਰਦੇ ਵੱਡੇ ਪ੍ਰਸ਼ਾਦੇ। ਤੇ ਉਹੀ ਪਹਿਲਾਂ ਮੈਂ ਛੋਟੇ ਬਣਾਉਂਦੀ ਸੀ, ਫਿਰ ਉਹਨਾਂ ਨੇ ਕਿਹਾ ਵੱਡੇ ਬਣਾਇਆ ਕਰ, ਫਿਰ ਮੈਂ ਵੱਡੇ ਬਣਾਉਂਦੀ ਹਾਂ। ਤੇ ਇੱਥੇ ਮੈਂ ਪਰੌਂਠਾ ਬਣਾਇਆ ਤੇ ਦੇਖੋ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਸਾਗ ਵੀ ਨਾਲ ਅੱਜ ਰੱਖਣਾ ਹੈ ਤੇ ਅੱਜ ਕੰਮ ਕਾਫੀ ਹੈਗੇ ਤੇ ਹਵਾ ਇੰਨੀ ਚੱਲ ਰਹੀ ਹੈ ਬਹੁਤ ਜ਼ਿਆਦਾ। ਤੇ ਮੈਂ ਇੱਕ ਹੀ ਪੇੜੇ ਦੇ ਵਿੱਚ ਆਲੂ ਪਾ ਕੇ ਤੇ ਹਮੇਸ਼ਾ ਹੀ ਪਰੌਂਠਾ ਬਣਾਉਂਦੀ, ਮੇਰਾ ਕਦੀ ਨਹੀਂ ਫਟਦਾ, ਮੂਲੀ ਵਾਲਾ ਵੀ ਨਹੀਂ ਤੇ ਇਹ ਵੀ ਪਰੌਂਠਾ ਕਦੀ ਨਹੀਂ ਫਟਿਆ। ਤੇ ਮੈਂ ਇਸ ਤਰੀਕੇ ਨਾਲ ਹੀ ਪਰੌਂਠੇ ਬਣਾਉਂਦੀ ਹਾਂ। ਤੇ ਹੁਣ ਅਸੀਂ ਪਰੌਂਠੇ ਪਾਵਾਂਗੇ, ਨਾਲ ਨਾਲ ਬੱਚੇ ਖਾ ਲੈਣਗੇ। ਵਰਿਆਮ ਨੂੰ ਔਰ ਮੈਂ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਖਾਓ, ਮੈਂ ਬਣਾਉਂਦੀ ਹਾਂ। ਤੇ ਇਸ ਤੋਂ ਬਾਅਦ ਜਿਹੜੀ ਸਫਾਈ ਕਰਨੀ ਸੀ, ਡਸਟਿੰਗ ਵਗੈਰਾ, ਉਹ ਨਾਲ ਨਾਲ ਮੇਰੇ ਨਾਲ ਕਰ ਰਹੀ ਸੀਗੀ। ਤੇ ਸਾਗ ਜਿਹੜਾ ਅਸੀਂ ਮੈਂ ਹੁਣ ਰੱਖਿਆ, ਇਸ ਤੋਂ ਬਾਅਦ ਮੈਂ ਕਿਹਾ ਸ਼ਾਇਦ ਸਾਗ ਨੂੰ ਕੱਟਾਂਗੀ, ਪਰ ਵਰਿੰਦਰ ਨੇ ਮੈਨੂੰ ਫੋਨ ਕਰਤਾ, ਢਾਈ ਵਜੇ ਆ ਗਏ ਸੀ ਉਹ ਸਵੇਰੇ ਸੱਤ ਕੁ ਵਜੇ ਗਏ ਤੇ ਢਾਈ ਵਜੇ ਉਹ ਲੁਧਿਆਣੇ ਤੋਂ ਵਾਪਸ ਆ ਗਏ ਸੀਗੇ। ਫਿਰ ਉਹਨਾਂ ਨੇ ਫੋਨ ਕਰਤਾ ਕਿ ਮੈਨੂੰ ਇੱਥੋਂ ਡਰੋਪ।
ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਪੰਜ ਵਜੇ ਦਾ ਹੋ ਗਿਆ ਤੇ ਅਸੀਂ ਗਏ ਸੀ ਮਾਸੀ ਜੀ ਦਾ ਪਤਾ ਲੈਣ ਤੇ ਸਾਗ ਵਗੈਰਾ ਧੋ ਕੇ ਰੱਖ ਗਈ ਸੀ ਤੇ ਲੇਟ ਹੋ ਗਈ, ਹੁਣ ਆ ਕੇ ਕੱਟਣ ਲੱਗੀ ਆ। ਤੇ ਮੈਂ ਹੁਣ ਕੱਟਾਂਗੀ ਤੇ ਮੇਰੀ ਆਈ ਆ ਭੈਣ ਦੀ ਨੂੰਹ, ਉਹ ਵਿੱਚ ਪਾ ਦੇਗੀ ਫਟਾਫਟ ਤੇ ਸਾਗ ਧਰ ਦਾਂਗੇ। ਤੇ ਬਣੇ ਰਹੋ ਇਦਾਂ ਹੀ ਵਲੌਗ ਦੇ ਵਿੱਚ। ਤੇ ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰ ਦਿਓ ਤੇ ਹਾਈਪ ਵੀ ਕਰ ਦਿਆ ਕਰੋ। ਤੇ ਚਲੋ ਜੀ, ਹੁਣ ਸਾਗ ਕੱਟਦੇ ਆ। ਤੇ ਸਾਗ ਮੈਂ ਦਾਤੀ ਨਾਲ ਕੱਟ ਰਹੀ ਹਾਂ ਕਿ ਮੈਂ ਅਸੀਂ ਪਿੰਡਾਂ ਦੇ ਜੰਪਲ ਆ ਤੇ ਸਾਗ ਸਾਨੂੰ ਆਉਂਦਾ ਕੱਟਣਾ। ਵੈਸੇ ਮੈਂ ਚੋਪਿੰਗ ਬੋਰਡ ਤੇ ਵੀ ਕੱਟ ਲੈਂਦੀ ਆ ਤੇ ਫਿਲਹਾਲ ਮੈਂ ਦਾਤਰ ਦੇ ਨਾਲ ਹੀ ਕੱਟਾਂਗੀ, ਛੇਤੀ ਕੱਟ ਹੋ ਜਾਂਦਾ। ਤੇ ਅੱਜ ਮੈਂ ਸਵੇਰੇ ਵਰਿੰਦਰ ਨੂੰ ਚੜਾਉਣ ਗਈ ਸੀਗੀ, ਉਹਨਾਂ ਨੇ ਜਾਣਾ ਸੀਗਾ ਕਿਤੇ, ਤੇ ਫਿਰ ਰਸਤੇ 'ਚ ਮੈਂ ਦੇਖਿਆ ਬਲੌਂਗੀ ਉੱਧਰ ਸਾਗ ਹੈਗਾ ਸੀ ਤੇ ਉੱਥੋਂ ਲੈ ਕੇ ਆਈ ਹਾਂ। ਫਿਰ ਸਾਫ਼ ਵਗੈਰਾ ਕਰਕੇ ਰੱਖ ਲਿਆ, ਫਿਰ ਪਰੌਂਠੇ ਤੁਹਾਨੂੰ ਬਣਾਏ ਤੁਹਾਨੂੰ ਪਤਾ। ਫਿਰ ਹੁਣ ਸਾਗ ਸ਼ਾਮ ਨੂੰ ਬਣੇਗਾ, ਦੇਖੋ ਹੁਣ ਧਰ ਦਿੰਨੇ ਆ ਤੇ ਰਾਤ ਤੱਕ ਬਣੂਗਾ, ਅੱਠ ਨੌ ਦਸ ਵੱਜ ਜਾਣੇ ਸਾਨੂੰ ਸਾਗ ਬਣਾਉਂਦੇ ਬਣਾਉਂਦੇ। ਕੁੱਕਰ 'ਚ ਹੀ ਬਣਾਵਾਂਗੀ ਤੇ ਕੱਲ੍ਹ ਖਾਧਾ ਜਾਏਗਾ ਸਾਗ। ਤੇ ਹੁਣ ਮੈਨੂੰ ਇਹ ਕਿ ਸਾਗ ਰੱਖ ਦਿੰਦੇ ਆ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀ ਸਾਗ ਕੱਟਣ, ਤੇ ਸਾਗ ਕੱਟ ਕੇ ਦਾਤਰੀ ਦੇ ਨਾਲ ਤੇ ਮੈਂ ਕਿਹਾ ਮੈਂ ਕੱਟੀ ਜਾਂਦੀ ਹਾਂ, ਤੇ ਉਹਨੂੰ ਬੇਟੀ ਨੂੰ ਕਿਹਾ ਤੂੰ ਪਾਈ ਜਾ ਵਿੱਚ। ਤੇ ਕੰਮ ਮੁੱਕ ਜੂ। ਟਾਈਮ ਇੱਥੇ ਪੰਜ ਵਜੇ ਦਾ ਹੋ ਗਿਆ ਸੀ ਕਿ ਲੇਟ ਕਾਫੀ ਹੋ ਗਏ ਸੀ ਸਾਗ, ਤੇ ਥੋੜ੍ਹੇ ਕੰਮ ਪੈ ਗਏ ਹੈ ਨਾ, ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ। ਤੇ ਇੱਥੇ ਪਾਣੀ ਰੱਖ ਦਿੱਤਾ ਹੋਇਆ ਸੀਗਾ, ਡੇਢ ਗਲਾਸ ਪਾ ਕੇ ਬੇਟੀ ਨੂੰ ਮੈਂ ਕਿਹਾ ਪਾ ਕੇ ਕੁੱਕਰ 'ਚ ਰੱਖ ਦੇ, ਤੇ ਅੱਜ ਵੀ ਗਿਆਰਾਂ ਲੀਟਰ ਦੇ ਕੁੱਕਰ ਦੇ ਵਿੱਚ ਹੀ ਸਾਗ ਬਣਾਵਾਂਗੀ। ਤੇ ਇੱਥੇ ਸਾਗ ਕੱਟਿਆ ਗਿਆ, ਤੇ ਇਹ ਸਾਡੇ ਮੰਮੀ ਵੀ ਇੱਦਾਂ ਨਾ ਕਹਿੰਦੇ ਹਰੀ ਚੀਜ਼ ਨੂੰ ਨਾ ਨਜ਼ਰ ਲੱਗ ਜਾਂਦੀ ਆ, ਤੇ ਇਹਦੇ ਤੋਂ ਦੀ ਇੱਕ ਵਾਰੀ ਇੱਦਾਂ ਘੁਮਾ ਲੈਣਾ ਚਾਹੀਦਾ। ਤੇ ਮੈਂ ਇੱਦਾਂ ਕਰਕੇ ਇਹਨੂੰ ਘੁਮਾ ਕੇ ਰੱਖ ਦਿੱਤਾ। ਤੇ ਇਹ ਹੁਣ ਮੈਂ ਸਾਗ ਸਾਰਾ ਜਿਹੜਾ ਹੌਲੀ ਹੌਲੀ ਕਰਕੇ ਪਾ ਦਾਂਗੀ, ਨਾਲ ਨਾਲ ਕੱਟ ਰਹੀ ਸੀ, ਨਾਲ ਨਾਲ ਪਾ ਦਾਂਗੀ। ਤੇ ਥੋੜ੍ਹਾ ਨਾਲ ਨਾਲ ਇਹ ਪੱਕੀ ਜਾਊਗਾ ਤੇ ਫਿਰ ਥੱਲੇ ਨੂੰ ਹੋਈ ਜਾਊਗਾ। ਤੇ ਥੋੜ੍ਹਾ ਪਹਿਲਾਂ ਚ ਨੰਗਾ ਰਿੰਨਾਂਗੀ, ਫਿਰ ਉਸ ਤੋਂ ਬਾਅਦ ਜਦੋਂ ਥੋੜ੍ਹਾ ਰਿੱਝ ਜਾਏਗਾ ਫਿਰ ਵਿਸਲਾਂ ਦਵਾਵਾਂਗੀ। ਤੇ ਸਾਗ ਵਾਕਈ ਬਹੁਤ ਸਵਾਦ ਬਣਿਆ ਸੀਗਾ। ਜਦੋਂ ਵੀ ਮੈਂ ਕਿਤੇ ਸਾਗ ਬਣਾਵਾਂ ਤੇ ਕਦੀ ਵੀ ਸਾਨੂੰ ਵਾਈ ਨਹੀਂ ਸਾਗ ਲੱਗਾ। ਕਈ ਕਹਿ ਦਿੰਦੇ ਨਾ ਗੈਸ ਬਣ ਜਾਂਦੀ ਆ ਸਾਗ ਦੇ ਨਾਲ, ਤੇ ਕਦੀ ਨਹੀਂ ਇੱਦਾਂ ਦੀ ਨੌਬਤ ਆਈ। ਤੇ ਹਮੇਸ਼ਾ ਹੀ ਮੈਂ ਸਾਗ ਦੇ ਵਿੱਚ ਹਿੰਗ ਪਾਉਂਦੀ ਹਾਂ, ਤੇ ਲਸਣ ਅਦਰਕ ਵਗੈਰਾ ਪਹਿਲਾਂ ਪਾ ਦਈਦਾ, ਫਿਰ ਬਾਅਦ ਵਿੱਚ ਵੀ ਪਾਈਦਾ। ਥੋੜ੍ਹਾ ਲਸਣ ਵਗੈਰਾ ਜ਼ਿਆਦਾ ਹੀ ਮੈਂ ਪਾਉਂਦੀ ਹੁੰਦੀ ਹਾਂ ਸਾਗ ਦੇ ਵਿੱਚ। ਤੇ ਹਿੰਗ ਪਾ ਦਿਓ ਥੋੜ੍ਹੀ ਜਿਹੀ ਜ਼ਿਆਦਾ, ਤੇ ਉਹਦੇ ਨਾਲ ਵੀ, ਤੇ ਹਿੰਗ ਨਹੀਂ ਪਾਉਣੀ, ਥੋੜ੍ਹੀ ਜਿਹੀ ਸੁੰਢ ਜ਼ਰੂਰ ਚਮਚਾ ਭਰ ਕੇ ਪਾ ਦੇਣੀ ਚਾਹੀਦੀ ਆ, ਤੇ ਕਿ ਉਹਦੇ ਨਾਲ ਵਾਈ ਨਹੀਂ ਲੱਗਦਾ ਤੇ ਕਦੀ ਵੀ ਤੁਹਾਨੂੰ ਐਸਿਡ ਵਗੈਰਾ ਨਹੀਂ ਬਣੇਗਾ। ਨਹੀਂ ਤਾਂ ਪਹਿਲਾਂ ਅਸੀਂ ਸਾਗ ਖਾਣਾ ਤੇ ਜਾਂ ਫਿਰ ਤੁਸੀਂ ਇੱਦਾਂ ਕਰਿਆ ਕਰੋ, ਬੰਦ ਗੋਭੀ ਦਾ ਇੱਕ ਫੁੱਲ ਲੈ ਲਓ ਤੇ ਉਹ ਕੱਟ ਕੇ ਵਿੱਚ ਪਾ ਦਿਓ, ਕਦੀ ਵੀ ਨਹੀਂ ਤੇਜ਼ਾਬ ਬਣਦਾ ਬੰਦ ਗੋਭੀ ਦੇ ਨਾਲ ਵੀ। ਤੇ ਇਹ ਵੀ ਇੱਦਾਂ ਵੀ ਮੈਂ ਕਦੀ ਕਦੀ ਬੰਦ ਗੋਭੀ ਵੀ ਪਾ ਦਿੰਦੀ ਹਾਂ, ਪਰ ਅੱਜ ਨਹੀਂ ਪਾਈ। ਤੇ ਇੱਥੇ ਹੁਣ ਮੈਂ ਪਾ ਤਾ ਨਮਕ ਇਹਦੇ ਵਿੱਚ, ਤੇ ਨਾਲੇ ਪਾਵਾਂਗੀ ਨਮਕ ਪਾ ਕੇ ਪਹਿਲਾਂ ਥੋੜ੍ਹਾ ਜਿਹਾ ਰਿੰਨੂਗੀ, ਫਿਰ ਉਸ ਤੋਂ ਬਾਅਦ ਮੈਂ ਹਰੀਆਂ ਮਿਰਚਾਂ ਜਿਹੜੀਆਂ ਸੀ ਉਹ ਕੱਟ ਕੇ ਪਾ ਦੇਵਾਂਗੀ ਤੇ ਨਾਲੇ ਹਿੰਗ ਪਾ ਦਾਂਗੀ, ਤੇ ਇਹਦੇ ਨਾਲ ਥੋੜ੍ਹਾ ਟੇਸਟ ਵੀ ਵਧੀਆ ਆ ਜਾਂਦਾ। ਤੇ ਲਾਲ ਮਿਰਚ ਦਾ ਵੀ ਚਮਚ ਮੈਂ ਜਿਹੜੇ ਡੇਢ ਪਾ ਦਿੱਤਾ ਸੀਗਾ, ਉਹਦੇ ਨਾਲ ਇੱਦਾਂ ਹੋ ਜਾਂਦਾ ਕਿ ਲਾਲ ਮਿਰਚ ਜਿਹੜੀ ਮੈਂ ਵੈਸੇ ਤਾਂ ਯੂਜ਼ ਘੱਟ ਕਰਦੀ ਹਾਂ, ਤੇ ਸਾਗ ਵਗੈਰਾ ਹੋਵੇ ਜਾਂ ਕੜ੍ਹੀ ਹੋਵੇ ਤਾਂ ਮੈਂ ਲਾਲ ਮਿਰਚ ਜ਼ਰੂਰ ਵਰਤਦੀ ਹਾਂ। ਤੇ ਵੈਸੇ ਤਾਂ ਮੈਂ ਗਰਮੀਆਂ 'ਚ ਵੀ ਹਰੀਆਂ ਮਿਰਚਾਂ ਤੇ ਸਰਦੀਆਂ ਵਿੱਚ ਵੀ ਹਰੀਆਂ ਮਿਰਚਾਂ ਹੀ ਜ਼ਿਆਦਾ ਵਰਤਦੀ ਹਾਂ। ਤੇ ਇਹਦੇ ਵਿੱਚ ਵੀ ਮੈਂ ਕਾਫੀ ਜਿਹੜੀਆਂ ਥੋੜ੍ਹੀ ਜਿਹੀਆਂ ਹਰੀਆਂ ਮਿਰਚਾਂ ਪਾ ਦਾਂਗੀ ਕਿ ਸਵਾਦ ਲੱਗਦਾ। ਧਨੀਏ ਦੀ ਗੁੱਛੀ ਵੀ ਮੈਂ ਪੂਰੀ ਧੋ ਕੇ ਸਾਫ਼ ਕਰਕੇ ਵਿੱਚ ਪਾ ਦਿੱਤੀ ਸੀਗੀ। ਤੇ ਸਾਗ ਬਹੁਤ ਟੇਸਟੀ ਬਣਦਾ ਇਸ ਤਰ੍ਹਾਂ। ਤੇ ਅੱਜ ਬਹੁਤ ਵਧੀਆ ਲੱਗਾ ਕਿ ਅੱਜ ਕੁੜੀ ਨੇ ਚਲੋ ਥੋੜ੍ਹੀ ਵੀਡੀਓ ਬਣਾ ਦਿੱਤੀ। ਤੇ ਕੰਮ ਬਹੁਤ ਸਿਆਲ 'ਚ ਦਿਨ ਇੰਨੇ ਛੋਟੇ ਛੋਟੇ ਹੁੰਦੇ ਨਾ, ਕੰਮ ਬਹੁਤ ਹੋ ਜਾਂਦੇ। ਜਦੋਂ ਸਾਗ ਧਰਨਾ ਹੋਵੇ ਤਾਂ ਖਲਾਰਾ ਹੀ ਬਹੁਤ ਪੈ ਜਾਂਦਾ। ਤੇ ਇੱਥੇ ਭਾਂਡੇ ਵੀ ਦੇਖੋ ਤੁਹਾਨੂੰ ਦਿਖਦੇ ਹੋਣੇ ਆ ਮੇਰੇ, ਇਹ ਮਾਂਜਣ ਵਾਲੇ ਆ ਦੁਪਹਿਰ ਵਾਲੇ, ਤੇ ਇਹਨਾਂ ਨੂੰ ਸਾਫ਼ ਕਰਨਾ, ਕਿਉਂਕਿ ਮੈਂ ਮਾਸੀ ਜੀ ਵੱਲ ਚਲੇ ਗਈ ਸੀ ਤੇ ਕੰਮ ਮੇਰਾ ਥੋੜ੍ਹਾ ਲੇਟ ਹੋ ਗਿਆ, ਉਹ ਠੀਕ ਨਹੀਂ ਸੀ, ਉਹਨਾਂ ਦਾ ਪਤਾ ਲੈਣ ਵਾਸਤੇ। ਤੇ ਹੁਣ ਮੈਨੂੰ ਇਹ ਸੀ ਪਹਿਲਾਂ ਮੈਂ ਸਾਗ ਰੱਖ ਲਾਂ, ਤੇ ਬੇਟੀ ਨੂੰ ਮੈਂ ਕਹਿ ਦਿੱਤਾ ਤੂੰ ਗਾਜਰਾਂ ਛਿੱਲ ਲੈ, ਮਟਰ ਵਗੈਰਾ ਕੱਟ ਦੇ, ਤੇ ਰਾਤ ਨੂੰ ਸਬਜ਼ੀ ਉਹਦੀ ਬਣਾ ਲਾਂਗੇ। ਤੇ ਇੱਥੇ ਮੈਂ ਹੁਣ ਲਸਣ ਪਾ ਦਿੱਤਾ ਸੀ, ਨਾਲ ਹੀ ਮੈਂ ਹਿੰਗ ਪਾ ਤੀ, ਤੇ ਥੋੜ੍ਹਾ ਸਾਗ ਨੂੰ ਥੱਲੇ ਕਰਕੇ ਤੇ ਫਿਰ ਮੈਂ ਢੱਕਣ ਲਗਾ ਦਾਂਗੀ ਤੇ ਵਿਸਲਾਂ ਦਵਾ ਦਾਂਗੀ ਘੰਟੇ ਦੋ ਘੰਟਾ। ਮੈਂ ਸੇ ਪਹਿਲਾਂ ਤਾਂ ਵਿਸਲਾਂ ਵੱਜ ਗਈਆਂ ਦੋ ਤਿੰਨ, ਤੇ ਹਿੰਗ ਵੀ ਮੈਂ ਇੰਨੀ ਹਾਰੀ ਪਾ ਦਿੱਤੀ ਸੀ, ਆ ਦੇਖਿਓ ਕਿ ਡੱਬੀ ਦਾ ਅੱਧਾ ਢੱਕਣ ਜਿਹੜਾ ਮੈਂ ਹਿੰਗ ਦਾ ਜਿਹੜਾ ਪਾ ਦਿੱਤਾ ਸੀਗਾ। ਤੇ ਇਹਦੇ ਨਾਲ ਵੀ ਵਾਈ ਵਾਦੀ ਨਹੀਂ ਲੱਗਦੀ। ਤੇ ਇਹ ਇੱਦਾਂ ਜ਼ਰੂਰ ਪਾਇਆ ਕਰੋ ਕਿ ਸਾਗ ਤੁਹਾਨੂੰ ਕਦੀ ਵੀ ਮਾੜਾ ਨਹੀਂ ਲੱਗੇਗਾ। ਤੇ ਲਾਲ ਮਿਰਚ ਪਾ ਦਿਓ ਤੇ ਤੜਕੇ ਦੇ ਵਿੱਚ ਵੀ ਬਾਅਦ ਵਿੱਚ ਅਦਰਕ ਤੇ ਲਸਣ ਤੇ ਪਿਆਜ਼ ਦਾ ਤੜਕਾ ਲਗਾ ਦਿਓ। ਤੇ ਅੱਜ ਮੈਨੂੰ ਲੱਗਦਾ ਸੀ ਕਿ ਜਿਹੜਾ ਸਾਗ ਜਿਹੜਾ ਅੱਜ ਨਹੀਂ ਸੀ ਘੋਟਿਆ ਜਾਣਾ, ਮੈਨੂੰ ਇਹ ਕਿ ਰਿੱਝ ਜੂਗਾ ਤੇ ਸਵੇਰੇ ਕਰ ਲਾਂਗੇ। ਉਸ ਤੋਂ ਬਾਅਦ ਮੈਂ ਸਾਰੇ ਭਾਂਡੇ ਸਾਫ਼ ਕੀਤੇ। ਭਾਂਡੇ ਸਾਫ਼ ਕਰਕੇ ਤੇ ਬੇਟੀ ਨੇ ਗਾਜਰਾਂ, ਮਟਰ, ਆਲੂ ਜਿਹੜੇ ਉਹ ਕੱਟ ਦਿੱਤੇ ਸੀਗੇ ਮੈਨੂੰ। ਤੇ ਇੱਥੇ ਮੈਂ ਲਸਣ ਪਿਆਜ਼ ਕੱਟ ਕੇ ਤੇ ਤੜਕਾ ਲਾਉਣ ਲੱਗ ਗਈ। ਤੇ ਪਹਿਲਾਂ ਮੈਂ ਜੈਤੂਨ ਦਾ ਤੇਲ ਪਾਇਆ ਸੀਗਾ ਤੇ ਜੀਰਾ ਪਾਇਆ ਤੇ ਤੜਕਾ ਭੁੰਨ ਲਿਆ ਤੇ ਨਾਲ ਹੀ ਆਲੂ ਮਟਰ ਦੀ ਸਬਜ਼ੀ ਨਾਲ ਇੱਕ ਬੰਨੇ ਰੱਖ ਦਿੱਤੀ। ਰਾਤ ਨੂੰ ਅਸੀਂ ਕਿਹਾ ਇਹਦੇ ਇਹਨਾਂ ਸਬਜ਼ੀ ਨਾਲ ਰੋਟੀ ਖਾ ਲਾਂਗੇ, ਕੱਲ੍ਹ ਸਵੇਰੇ ਅਸੀਂ ਉੱਠ ਕੇ ਤੇ ਸਾਗ ਨੂੰ ਘੋਟ ਲਾਂਗੇ, ਕਿਉਂਕਿ ਸਾਗ ਬਣਨ 'ਚ ਟਾਈਮ ਲੱਗਣਾ ਸੀ। ਤੇ ਰੋਟੀ ਜਿਹੜੀ ਸਾਡੇ ਸਾਢੇ ਸੱਤ ਅੱਠ ਵਜੇ ਅੱਜ ਕੱਲ੍ਹ ਖਾ ਲੈਂਦੇ ਅਸੀਂ। ਤੇ ਫਿਰ ਆਲੂ ਮਟਰ ਗਾਜਰਾਂ ਦੀ ਸਬਜ਼ੀ ਬਣਾ ਲਈ ਸੀ ਤੇ ਨਾਲ ਆਟਾ ਗੁੰਨ ਲਿਆ ਤੇ ਹੋਰ ਨਿੱਕੇ ਨਿੱਕੇ ਕੰਮ ਕੀਤੇ। ਤੇ ਬਹੁਤ ਜ਼ਿਆਦਾ ਸਹਾਰਾ ਹੋ ਜਾਂਦਾ ਜਦੋਂ ਨਾ ਕੋਈ ਨਾਲ ਲਾਗੋਂ ਬੱਚਾ ਕੰਮ ਕਰੇ ਨਾ, ਤੇ ਬੜਾ ਵਧੀਆ ਲੱਗਦਾ। ਤੇ ਇੱਥੇ ਸਬਜ਼ੀ ਲਓ ਜੀ ਤੜਕਾ ਅਸੀਂ ਲਗਾ ਲਿਆ, ਸਬਜ਼ੀ ਹੁਣ ਸਾਡੀ ਗਈ ਬਣ। ਤੇ ਆਲੂ ਜਿਹੜੇ ਅਸੀਂ ਲਾਲ ਵਾਲੇ ਪਾਏ ਸੀ ਨਾ, ਉਹ ਸਬਜ਼ੀ ਇੰਨੀ ਸਵਾਦ ਬਣੀ ਸੀ ਨਾ ਆਲੂ ਮਟਰ ਗਾਜਰਾਂ ਦੀ। ਤੇ ਮਟਰ ਥੋੜ੍ਹੇ ਘੱਟ ਪਵਾਏ ਸੀ। ਵਰਿਆਮ ਨੇ ਕਹਿੰਦਾ, ਮੰਮਾ ਮਟਰ ਤੁਸੀਂ ਹਰ ਚੀਜ਼ 'ਚ ਮਟਰ ਪਾ ਦਿੰਦੇ ਹੋ, ਥੋੜ੍ਹੇ ਘੱਟ ਪਾਓ ਮਟਰ। ਉਹਦੇ ਕਰਕੇ ਮਟਰ ਘੱਟ ਪਾਏ, ਨਹੀਂ ਤੇ ਮੈਂ ਮਟਰ ਬਹੁਤ ਪਾ ਦਿੰਦੀ ਹੁੰਦੀ ਹਾਂ। ਤੇ ਉੱਤੋਂ ਦੀ ਪਾ ਦਾਂਗੇ ਹੁਣ ਹਰਾ ਧਨੀਆ। ਹਰਾ ਧਨੀਆ ਦੇ ਨਾਲ ਸਬਜ਼ੀ ਦਾ ਰੰਗਤ ਹੀ ਹੋਰ ਬੜੀ ਵਧੀਆ ਹੋ ਜਾਂਦੀ ਹੈ। ਤੇ ਇੱਧਰ ਰੱਖ ਦਿੱਤਾ ਜੀ ਹੁਣ ਸਾਗ ਤੇ ਸਬਜ਼ੀ ਵੀ ਬਣ ਗਈ, ਪਿੱਛੇ ਦੁੱਧ ਵੀ ਰੱਖ ਦਿੱਤਾ।
ਸੌਰੀ, ਤੜਕਾ ਲਗਾਤਾ ਸਬਜ਼ੀ ਨੂੰ, ਬਰਤਨ ਵਗੈਰਾ ਸਾਫ਼ ਕਰਕੇ ਰੱਖਤੇ, ਦੁੱਧ ਪਿੱਛੇ ਰੱਖ ਦਿੱਤਾ ਰਾਤ ਵਾਸਤੇ ਤੇ ਆਟਾ ਗੁੰਨ ਕੇ ਰੱਖ ਦਿੱਤਾ ਮਲ ਕੇ, ਤੇ ਇਹਨੂੰ ਥੋੜ੍ਹਾ ਗੁੰਨਾਂਗੀ ਬਾਅਦ ਚ। ਧਨੀਆ ਕੱਟ ਕੇ ਰੱਖਿਆ ਹੋਇਆ, ਇਹ ਮੈਂ ਪਾ ਦਾਂਗੀ। ਤੇ ਸਾਗ ਨੂੰ ਦੇਖਦੇ ਹਾਂ ਹੁਣ ਘੋਟਦੇ ਹਾਂ ਜਾਂ ਸਵੇਰੇ ਘੋਟਾਂਗੇ, ਜਾਂ ਘੋਟ ਕੇ ਰੱਖ ਲਾਂਗੇ ਤੇ ਕੱਲ੍ਹ ਤੜਕਾ ਲਾਉਣ ਲੱਗੇ, ਤੇ ਜਾਂ ਸਵੇਰੇ ਇੱਕ ਵਿਸਲ ਦਵਾ ਕੇ ਫੇਰ ਘੋਟ ਲਾਂਗੇ। ਤੇ ਹੁਣ ਤੇ ਸਬਜ਼ੀ ਆਲੂ ਮਟਰ ਗਾਜਰਾਂ ਦੀ ਬਣਾ ਲਈ ਆ ਕਿ ਲੇਟ ਹੋ ਜਾਣਾ ਸੀ, ਕਿਉਂਕਿ ਵਰਿੰਦਰ ਨੂੰ ਮੈਂ ਸਵੇਰੇ ਚੜ੍ਹਾਉਣ ਵੀ ਗਈ ਤੇ ਅੱਜ ਸ਼ਾਮੀ ਜਦੋਂ ਉਹ ਆਏ ਨੇ ਉਦੋਂ ਵੀ ਲੈਣ ਗਈ, ਤੇ ਉਸ ਤੋਂ ਬਾਅਦ ਫਿਰ ਅਸੀਂ ਮਾਸੀ ਜੀ ਵੱਲ ਚਲੇ ਗਏ, ਉਹਨਾਂ ਦਾ ਪਤਾ ਲੈਣ ਚਲੇ ਗਏ। ਉੱਥੋਂ ਆਏ ਤੇ ਲੇਟ ਹੋ ਗਿਆ ਸੀ, ਪੰਜ ਵਜੇ ਸਾਗ ਰੱਖਿਆ ਤੇ ਮੈਂ ਕਿਹਾ ਚਲੋ ਕੱਟ ਕੇ ਬਣ ਜਾਂਦਾ ਸਾਗ। ਤੇ ਹੁਣ ਜੋ ਵੀ ਵੀਡੀਓ 'ਚ ਦਿਖਾਵਾਂਗੇ ਅੱਗੇ, ਜੋ ਵੀ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਹਾਂ ਜੀ, ਬਣੇ ਰਹੋ ਇੱਦਾਂ ਹੀ ਚੈਨਲ ਦੇ ਨਾਲ।
ਇੱਥੇ ਸਬਜ਼ੀ ਬਣ ਚੁੱਕੀ ਸੀ, ਧਨੀਆ ਉੱਤੇ ਮੈਂ ਪਾ ਦਿੱਤਾ ਤੇ ਦੇਖਿਓ ਸਬਜ਼ੀ ਕਿੰਨੀ ਵਧੀਆ ਬਣ ਗਈ। ਤੇ ਤੁਸੀਂ ਦੇਖਿਆ ਹੋਣਾ ਕਿ ਇੱਥੇ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਸੀ, ਕਿਉਂ ਪਹਿਲਾਂ ਸਾਗ ਕੱਟਿਆ, ਬਰਤਨ ਸਾਫ਼ ਕੀਤੇ, ਸਬਜ਼ੀ ਨੂੰ ਤੜਕਾ ਲਗਾਇਆ, ਆਟਾ ਗੁੰਨਿਆ, ਖੜ੍ਹੇ ਖੜ੍ਹੇ ਮੈਨੂੰ ਨਾ ਮਤਲਬ ਅੱਜ ਸਾਰਾ ਦਿਨ ਰੈਸਟ ਨਹੀਂ ਹੋਈ। ਫਿਰ ਮੈਂ ਨਾਲ ਨਾਲ ਆਟਾ ਵੀ ਗੁੰਨ ਲਿਆ ਤੇ ਮੈਂ ਚੇਂਜ ਇੱਥੇ ਕਰ ਲਿਆ ਸੀਗਾ।
ਤੇ ਮੈਂ ਕਿਹਾ ਚਲੋ ਹੁਣ ਬੈਠਦੇ ਹਾਂ। ਤੇ ਇੱਥੇ ਸਾਢੇ ਕੁ ਸੱਤ ਵਜੇ ਦਾ ਟਾਈਮ ਹੋਇਆ ਸੀ ਤੇ ਵਰਿੰਦਰ ਕਹਿੰਦੇ ਫੁਲਕੇ ਥੋੜ੍ਹੇ ਠਹਿਰ ਕੇ ਲਾਇਓ, ਤੇ ਫਿਰ ਮੈਂ ਆਟਾ ਗੁੰਨਣ ਲੱਗ ਗਈ ਤੇ ਬੇਟੀ ਨੇ ਵੀਡੀਓ ਬਣਾਤੀ, ਕਹਿੰਦੀ ਮਾਸੀ ਜੀ ਤੁਸੀਂ ਆਟਾ ਕਿੰਨਾ ਸੋਹਣਾ ਗੁੰਨਦੇ ਹੋ। ਮੈਂ ਇੱਕ ਹੱਥ ਦੇ ਨਾਲ ਹੀ ਆਟਾ ਜਿਹੜਾ ਮਲ ਦਿੱਤਾ ਕਿ ਆਟਾ ਅਸੀਂ ਆਸ਼ੀਰਵਾਦ ਲੈ ਕੇ ਆਉਂਦੇ ਹਾਂ, ਆਟਾ ਬਹੁਤ ਸੋਹਣਾ, ਥੋੜ੍ਹਾ ਜਿਹਾ ਨਾ ਮਲ ਕੇ ਰੱਖ ਦਿਓ, ਫਿਰ ਬਾਅਦ 'ਚ ਮੁੱਕੀ ਦੇ ਦਿਓ, ਆਟਾ ਬਹੁਤ ਵਧੀਆ ਹੋ ਜਾਂਦਾ। ਤੇ ਇੱਥੇ ਮੈਂ ਆਟਾ ਗੁੰਨ ਲਿਆ ਤੇ ਇਹ ਨੈਕਸਟ ਡੇ ਦੀ ਹੈਗੀਆਂ ਕਲਿੱਪਾਂ। ਇੱਥੇ ਟਾਈਮ ਹੈਗਾ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਤੇ ਸਾਗ ਨੂੰ ਮੈਂ ਤਿੰਨ ਚਾਰ ਫਿਰ ਵਿਸਲਾਂ ਦਵਾ ਲਈਆਂ ਸੀ ਸਵੇਰੇ ਦਵਾ ਕੇ। ਤੇ ਇੱਥੇ ਮੈਂ ਦੇਖਿਆ ਮੱਕੀ ਦਾ ਆਟਾ ਨਹੀਂ ਸੀ, ਤਾਂ ਫਿਰ ਮੈਂ ਕਣਕ ਦੇ ਆਟੇ ਦਾ ਹੀ ਜਿਹੜਾ ਅੱਲਣ ਪਾ ਕੇ, ਹਮੇਸ਼ਾ ਹੀ ਜਿਹੜਾ ਮੈਂ ਜਿਹੜਾ ਸਾਗ ਹੈ ਗੈਸ ਦੇ ਉੱਤੇ ਹੀ ਘੋਟਦੀ ਹਾਂ। ਕਈ ਵਾਰੀ ਅਸੀਂ ਚੁੱਲ੍ਹੇ 'ਤੇ ਵੀ ਬਣਾ ਲੈਂਦੇ ਹਾਂ ਸਾਗ, ਪਿੱਛੇ ਇੱਟਾਂ ਰੱਖ ਕੇ ਚੁੱਲ੍ਹਾ ਵੀ, ਕਿਉਂਕਿ ਲੱਕੜਾਂ ਸਾਡੇ ਕੋਲ ਪਈਆਂ ਫਸਟ ਫਲੋਰ 'ਤੇ ਰੱਖੀਆਂ ਹੋਈਆਂ ਤੇ ਉਹਨਾਂ ਵਰਤ ਲੈਂਦੇ ਹਾਂ। ਪਰ ਇਸ ਵਾਰ ਸਾਡੇ ਕੋਲ ਇੱਟਾਂ ਜਿਹੜੀਆਂ ਸੀ ਉਹ ਹੈ ਨਹੀਂ ਸੀਗੀਆਂ, ਚੁੱਲ੍ਹਾ ਵੀ ਨਹੀਂ ਹੈਗਾ, ਚੁੱਲ੍ਹਾ ਲੈ ਕੇ ਆਵਾਂਗੇ ਕਿਉਂਕਿ ਚੁੱਲ੍ਹੇ ਦਾ ਸਾਗ ਬਹੁਤ ਵਧੀਆ ਬਣਦਾ। ਤੇ ਇੱਥੇ ਸਾਗ ਇੰਨਾ ਸੋਹਣਾ ਮਲਾਈ ਵਾਂਗੂ ਹੈ ਲਾਲ ਸਾਗ ਹੋਇਆ ਕਿ ਗੰਦਲਾਂ ਦਾ ਸਾਗ ਬਣਿਆ, ਇੰਨਾ ਸਵਾਦ ਸੀ ਨਾ, ਬਹੁਤ ਜ਼ਿਆਦਾ ਸਵਾਦ ਸੀਗਾ। ਤੇ ਫਿਰ ਮੈਂ ਮਾਸੀ ਜੀ ਵੱਲ ਵੀ ਦੇ ਕੇ ਆਈ ਸੀ ਤਾਂ ਉਹਨਾਂ ਨੂੰ ਵੀ ਬੜਾ ਪਸੰਦ ਆਇਆ। ਮੈਂ ਕਿਹਾ ਤੁਸੀਂ ਵੀ ਖਾਓ ਹੈ ਨਾ, ਮਾਮੀ ਜੀ ਹੁਣੀ ਆਏ ਆ ਬਾਹਰੋਂ ਇੰਗਲੈਂਡ ਤੋਂ, ਮੈਂ ਕਿਹਾ ਤੁਸੀਂ ਵੀ ਖਾ ਕੇ ਦੇਖੋ ਹੈ ਨਾ ਕਿ ਕਿੱਦਾਂ ਦਾ ਸਾਗ ਬਣਿਆ। ਤੇ ਸਾਗ ਬਹੁਤ ਟੇਸਟ ਬਣਿਆ ਸੀਗਾ। ਵਰਿਆਮ ਨੂੰ ਵੀ ਸਾਗ ਨਾਲ ਇਹਨੇ ਕਣਕ ਦੀ ਰੋਟੀ ਹੀ ਖਾਧੀ, ਕਿਉਂਕਿ ਮੱਕੀ ਦੀ ਰੋਟੀ ਜਿਹੜੀ ਉਹ ਘੱਟ ਖਾਂਦਾ ਤੇ ਉਹ ਜਿਹੜੀ ਕਣਕ ਦੀ ਰੋਟੀ ਉਹ ਜ਼ਿਆਦਾ ਖਾਂਦਾ। ਤੇ ਫਿਰ ਨਾਲ ਮੈਂ ਰਾਗੀ ਦੀ ਰੋਟੀ ਬਣਾਈ ਸੀ ਇੱਕ, ਤੇ ਨਾਲ ਫਿਰ ਮੈਂ ਲਾਇਆ ਤੜਕਾ। ਅੱਜ ਤੜਕਾ ਲਾਇਆ ਸੀ ਇਹਨੂੰ ਸਰ੍ਹੋਂ ਦੇ ਤੇਲ ਦਾ। ਤੇ ਸਰ੍ਹੋਂ ਦੇ ਤੇਲ ਵਿੱਚ ਮੈਂ ਅੱਜ ਹਿੰਗ ਵਗੈਰਾ ਹੁਣ ਕੁਛ ਨਹੀਂ ਪਾਈ, ਕਿ ਆਲਰੇਡੀ ਹੀ ਮੈਂ ਜਦੋਂ ਸਾਗ ਬਣਾਇਆ ਸੀ ਹਿੰਗ ਮੈਂ ਕਾਫੀ ਪਾਈ ਹੋਈ ਸੀਗੀ। ਤੇ ਹੁਣ ਮੈਂ ਇਹਦੇ ਵਿੱਚ ਲਸਣ ਥੋੜ੍ਹਾ ਪਾਇਆ, ਪਿਆਜ਼ ਪਾਇਆ, ਤੇ ਕਿਉਂਕਿ ਅਦਰਕ ਔਰ ਲਸਣ ਮੈਂ ਕਾਫੀ ਹੀ ਪਹਿਲਾਂ ਹੀ ਵਿੱਚ ਪਾ ਦਿੱਤਾ ਸੀ ਕੁੱਟ ਕੇ ਸਾਗ ਦੇ ਵਿੱਚ। ਤੇ ਹੁਣ ਤੜਕਾ ਲਾਉਣ ਲੱਗਿਆ ਲਸਣ ਔਰ ਇੱਕ ਗੰਢੀ ਲਸਣ ਦੀ ਸੀਗੀ ਤੇ ਪਿਆਜ਼ ਦੋ ਪਾ ਕੇ ਤੇ ਇਹਨੂੰ ਬਰਾਊਨ ਕਰਕੇ ਤੇ ਤੜਕਾ ਲਾ ਲਿਆ। ਤੇ ਕਈ ਟਮਾਟਰ ਪਾ ਲੈਂਦੇ ਆ, ਪਰ ਮੈਂ ਬਿਲਕੁਲ ਟਮਾਟਰ ਨਹੀਂ ਪਾਉਂਦੀ ਸਾਗ ਦੇ ਵਿੱਚ। ਤੇ ਮੈਂ ਕਈ ਵੀ ਦੇਖਦੇ ਹਲਦੀ ਵੀ ਪਾਉਂਦੇ, ਪਰ ਅਸੀਂ ਕੁਛ ਹਲਦੀ ਵਗੈਰਾ ਕੁਛ ਨਹੀਂ ਯੂਜ਼ ਕਰਦੇ। ਤੇ ਇੱਦਾਂ ਸਾਗ ਬਣਾਓ, ਬਹੁਤ ਸਵਾਦ ਬਣਦਾ। ਅਗਰ ਮੇਰੇ ਤਰ੍ਹਾਂ ਤੁਸੀਂ ਸਾਗ ਬਣਾਓਗੇ ਤੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਕਿ ਕਦੀ ਵੀ ਤੁਹਾਨੂੰ ਤੇਜ਼ਾਬ ਵਗੈਰਾ ਤੁਹਾਡਾ ਨਹੀਂ ਬਣੇਗਾ। ਤੇ ਨਾਲ ਨਾਲ ਮੈਂ ਹੁਣ ਆਟਾ ਗੁੰਨ ਰਹੀ ਸੀ ਤੇ ਅਸੀਂ ਇੱਥੇ ਬਣ ਰਹੀ ਸੀ ਦੁਪਹਿਰ ਦੀ ਰੋਟੀ। ਦੋ ਤਿੰਨ ਦਿਨ ਤੋਂ ਵਲੌਗ ਮੇਰੇ ਨਹੀਂ ਸੀ ਆ ਰਹੇ ਤੇ ਕਾਫੀ ਕਮੈਂਟ ਆ ਰਹੇ ਸੀ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ, ਤੇ ਹੁਣ ਰੈਗੂਲਰ ਹੀ ਵਲੌਗ ਪਾਇਆ ਕਰਾਂਗੇ। ਤੇ ਮਿਲਦੇ ਹਾਂ ਫਿਰ ਕੋਈ ਅਗਲੀ ਵੀਡੀਓ ਤੇ। ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ ਤੇ ਜ਼ਰੂਰ ਦੱਸਿਆ ਕਰੋ, ਅਗਰ ਜੇ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ, ਤੇ ਅਸੀਂ ਮੈਂ ਆਪਣੇ ਆਪ ਨੂੰ ਚੇਂਜ ਕਰਾਂ, ਵਲੌਗ ਨੂੰ ਕਿੱਦਾਂ ਬਣਾਵਾਂ ਤੇ ਹੋਮ ਰੈਮਡੀਆਂ ਵੀ ਲੈ ਕੇ ਆਇਆ ਕਰਾਂਗੀ। ਤੇ ਮਿਲਦੇ ਆ ਫਿਰ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਾਂ ਤੇ ਹਾਈਪ ਵੀ ਕਰ ਦਿਆ ਕਰੋ ਤੇ ਬੈਲ ਆਈਕਨ the on ਕਰਕੇ ਰੱਖਿਆ ਕਰੋ ਕਿ ਆਉਣ ਵਾਲਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਜੀ।